ਜ਼ਿੰਦਗੀ ਹਮੇਸ਼ਾ ਸਿੱਧੀ ਲਾਈਨ ਨਹੀਂ ਹੁੰਦੀ, ਕਈ ਵਾਰੀ ਇਹਦੇ ਰਾਹ ਟੇਢੇ ਵੀ ਹੋ ਜਾਂਦੇ ਹੈ। ਕਈ ਵਾਰ ਦੁੱਖ, ਤਕਲੀਫਾਂ, ਦਬਾਅ, ਚਿੰਤਾ ਸਾਨੂੰ ਘੇਰ ਲੈਂਦੀ ਹੈ, ਪਰ ਜੇ ਮਨ ਮਜ਼ਬੂਤ ਹੋਵੇ ਨਾ, ਤਾਂ ਇਹ ਜਿਹੜੀ ਟੇਢਾਪਨ ਹੈ ਜ਼ਿੰਦਗੀ ਦਾ, ਉਹ ਵੀ ਸੁੰਦਰ ਬਣ ਜਾਂਦਾ ਹੈ। ਆਓ ਗੱਜ ਅੱਜ ਆਪਾਂ ਗੱਲ ਕਰਦੇ ਹਾਂ ਮਾਨਸਿਕ ਤਾਕਤ ਕਿਵੇਂ ਵਧਾਈਏ, ਮੈਂਟਲ ਹੈਲਥ ਬਾਰੇ। ਇਹਦੇ ਵਾਸਤੇ ਅਸੀਂ ਪੰਜ ਗੱਲਾਂ ਦਾ ਧਿਆਨ ਰੱਖਾਂਗੇ। ਸਭ ਤੋਂ ਪਹਿਲੀ ਗੱਲ ਤਾਂ ਹੈਗੀ ਵੀ ਆਪਣੇ ਮਨ ਦੀ ਸੁਣੋ। ਕਈ ਵਾਰੀ ਸਾਡਾ ਦਿਲ ਸਾਨੂੰ ਸਹੀ ਦਿਸ਼ਾ ਦਿਖਾਉਂਦਾ ਹੈ, ਪਰ ਅਸੀਂ ਆਪਦੇ ਮਨ ਦੇ ਸ਼ੋਰ ਵਿੱਚ ਉਹਦੀ ਆਵਾਜ਼ ਸੁਣਦੇ ਹੀ ਨਹੀਂ, ਦਿਲ ਦੀ ਆਵਾਜ਼ ਸੁਣਦੇ ਹੀ ਨਹੀਂ। ਅਤੇ ਸ਼ਾਂਤ ਬੈਠ ਕੇ ਆਪਣੇ ਆਪ ਨਾਲ ਗੱਲਾਂ ਕਰੋ। ਦੂਸਰਾ ਹੈਗਾ ਜੀ, ਹਰ ਚਿੰਤਾ ਦਾ ਇਲਾਜ ਹੈ। ਜੇ ਮਨ ਵਿੱਚ ਕੋਈ ਬੋਝ ਹੈ ਨਾ, ਤਾਂ ਕਿਸੇ ਨਾਲ ਸਾਂਝਾ ਕਰ ਲਓ। ਗੱਲ ਕਰਨ ਨਾਲ ਹਰ ਹੱਲ ਮਿਲ ਜਾਂਦਾ ਹੈ। ਚੁੱਪ ਰਹਿਣਾ ਬੋਝ ਬਣ ਜਾਂਦਾ ਹੈ। ਚੁੱਪ ਰਹਿਣਾ ਕਿਸੇ ਸਮੱਸਿਆ ਦਾ ਹੱਲ ਨਹੀਂ ਹੈਗਾ। ਤੀਸਰਾ ਮੈਂ ਤੁਹਾਨੂੰ ਦੱਸੂੰਗੀ, ਨਕਾਰਾਤਮਕ ਵਿਚਾਰਾਂ ਨੂੰ ਜਿਹੜਾ ਹੈਗਾ ਪੁੱਛੋ, ਸਵਾਲ ਕਰੋ ਆਪਣੇ ਆਪ ਨੂੰ ਵੀ ਮੈਂ ਇਹ ਕੰਮ ਨਹੀਂ ਕਰ ਸਕਦੀ। ਇਹ ਵਿਚਾਰ ਨਹੀਂ, ਇਹ ਡਰ ਹੈ ਸਾਡੇ ਅੰਦਰ, ਅਤੇ ਉਹ ਡਰ ਨੂੰ ਪਛਾਣ ਕੇ ਦੇ ਕਹਿਣਾ ਹੈ ਵੀ ਮੈਂ ਕਰ ਸਕਦੀ ਹਾਂ, ਨਕ ਅਸੀਂ ਨੈਗੇਟਿਵ ਨਹੀਂ ਸੋਚਣਾ। ਅਤੇ ਚੌਥੇ ਨੰਬਰ 'ਤੇ ਇਹਨੂੰ ਆਰਾਮ ਵੀ ਕਰਾਓ, ਆਪਦੇ ਮਨ ਨੂੰ ਆਰਾਮ ਕਰਾਓ। ਜਿਵੇਂ ਸਰੀਰ ਨੂੰ ਨੀਂਦ ਚਾਹੀਦੀ ਹੈ, ਐਵੇਂ ਮਨ ਨੂੰ ਵੀ ਆਰਾਮ ਚਾਹੀਦਾ। ਹਰ ਰੋਜ਼ ਕੁਝ ਮਿੰਟ ਆਪਣੇ ਲਈ ਰੱਖੋ, ਬਿਨਾਂ ਮੋਬਾਈਲ, ਬਿਨਾਂ ਚਿੰਤਾ ਦੇ। ਅਤੇ ਪੰਜਵਾਂ ਅਤੇ ਅਖੀਰੀ ਕੰਮ ਸਾਨੂੰ ਕਰਨਾ ਪੈਣਾ, ਹੱਸਣਾ ਪੈਣਾ। ਹੱਸਣਾ, ਪਿਆਰ ਕਰਨਾ ਅਤੇ ਕਦਰ ਕਰਨਾ। ਜਦੋਂ ਅਸੀਂ ਖੁਸ਼ੀ ਸਾਂਝੀ ਕਰਦੇ ਹਾਂ ਨਾ, ਤਾਂ ਦਿਮਾਗ ਵਿੱਚ ਸੁੱਖ ਦੇ ਹਾਰਮੋਨ ਬਣਦੇ ਆ। ਸਾਡੇ ਦਿਮਾਗ ਵਿੱਚ ਹਾਰਮੋਨ ਕ੍ਰੀਏਟ ਹੁੰਦੇ ਆ, ਜਿਹੜੇ ਸਾਡੇ ਜਿਹੜੇ ਖੁਸ਼ੀ ਦੀ ਦਵਾਈ ਹੈ, ਬੜੀ ਵਧੀਆ ਦਵਾਈ ਹੈ। ਚਲੋ ਜੀ, ਮਾਨਸਿਕ ਤਾਕਤ ਦਾ ਮਤਲਬ ਇਹ ਨਹੀਂ ਕਿ ਤੁਸੀਂ ਕਦੇ ਟੁੱਟਣਾ ਹੀ ਨਹੀਂ। ਤੁਸੀਂ ਮਤਲਬ ਇਹ ਹੈ ਕਿ ਜੇ ਅਸੀਂ ਟੁੱਟ ਵੀ ਗਏ ਹਾਂ ਤਾਂ ਮੁੜ ਜੁੜ ਸਕਦੇ ਹਾਂ। zindagi de ਟੇਢੇ ਮੇਢੇ ਰਾਹਾਂ ਨੂੰ ਪਿਆਰ ਨਾਲ ਜਿਉਣਾ ਸੱਚੀ ਤਾਕਤ ਹੈ। ਜਿਹੜਾ ਆਪਣੇ ਮਨ ਨਾਲ ਦੋਸਤੀ ਕਰ ਲਏ, ਫਿਰ ਵੇਖੋ ਦੁਨੀਆ ਕਿਵੇਂ ਸੁੰਦਰ ਲੱਗਣ ਲੱਗ ਜੂਗੀ।